ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Punjab knowledge ਗੁਰੂ ਦੀ ਵਿੱਚ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੇਂ ਵਿਸ਼ੇ ਤੇ ਗੱਲਬਾਤ ਕਰਨ ਲਈ ਹਾਜ਼ਰ ਹੋਏ ਹਾਂ। ਬਹੁਤ ਸਾਰੇ ਪਿੰਡਾਂ 'ਚ ਦੇਖਣ 'ਚ ਆਇਆ, ਜਿੱਦਾਂ ਪੰਜਾਬ ਸਰਕਾਰ ਦੀਆਂ ਕੁਝ ਸਕੀਮਾਂ ਸੀਗੀਆਂ ਵੀ ਔਰਤਾਂ ਨੂੰ ਜਿਹੜਾ ਇੱਕ ਇੱਕ ਹਜ਼ਾਰ ਰੁਪਈਆ ਦਿੱਤਾ ਜਾਊਗਾ ਪੰਜਾਬ ਸਰਕਾਰ ਵੱਲੋਂ। ਉਹਦੇ ਵਿੱਚ ਫਿਰ ਮੈਂ ਜਿੱਦਾਂ ਪਿਛਲੀ ਵੀਡੀਓ ਵਿੱਚ ਗੱਲ ਕੀਤੀ ਸੀਗੀ, ਕੁਝ ਨੌਸਰਬਾਜ਼ ਇਹਦਾ ਵੀ ਨਜਾਇਜ਼ ਫਾਇਦਾ ਉਠਾਉਣਾ ਉਠਾਉਣ ਲੱਗ ਪਏ। ਕੁਛ ਪਿਛਲੇ ਦਿਨਾਂ ਵਿੱਚ ਕੁਛ ਸੂਚਨਾ ਮਿਲੀ ਆ ਵੀ ਪਿੰਡਾਂ ਦੇ ਵਿੱਚ ਜਾ ਕੇ ਨੌਸਰਬਾਜ਼ ਫਰਾਡੀ ਬੰਦੇ ਜਿਹੜੇ ਹੈਗੇ ਆ, ਉਹ ਗੁਰਦੁਆਰਾ ਸਾਹਿਬ ਜਾ ਕੇ ਇਹ ਭਾਈ ਨੂੰ ਕਹਿੰਦੇ ਆ ਜੀ ਤੁਸੀਂ ਅਨਾਉਂਸਮੈਂਟ ਪਿੰਡ ਵਾਲਿਆਂ ਨੂੰ ਕਰੋ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਕਿ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਮਿਲਣਾ ਸੀ, ਅਸੀਂ ਉਸੇ ਵਾਸਤੇ ਪਿੰਡਾਂ ਵਿੱਚ ਫਾਰਮ ਭਰਨ ਆਏ ਹਾਂ। ਉਹ ਨੌਸਰਬਾਜ਼ਾਂ ਨੇ ਜੀ ਇਹ ਨਵਾਂ ਕੰਮ ਸ਼ੁਰੂ ਕਰ ਦਿੱਤਾ। ਅਨਾਉਂਸਮੈਂਟ ਕਰਾ ਦਿੰਦੇ ਆ, ਕਰਾ ਕੇ ਤੇ ਮੁੜ ਕੇ ਉਹ ਉੱਥੇ ਝੂਠੇ ਫਾਰਮ ਭਰਨੇ ਸ਼ੁਰੂ ਕਰ ਦਿੰਦੇ ਆ। ਫਾਰਮ ਘਰ ਭਰ ਕੇ ਕੁਝ ਉਹਦੇ ਵਿੱਚ ਦੋ ਦੋ ਚਾਰ ਚਾਰ ਸੌ ਰੁਪਈਆ ਫਾਰਮ ਭਰਨ ਦਾ ਲੈਂਦੇ ਆ। ਕਈਆਂ ਪਿੰਡਾਂ ਵਿੱਚ ਨਹੀਂ ਬਹੁਤੀ ਜਾਣਕਾਰੀ ਲੋਕਾਂ ਨੂੰ ਹੁੰਦੀ ਆ ਤੇ ਉਹ ਜਿਹੜੇ ਹੈਗੇ ਆ ਫਾਰਮ ਆਪਣਾ ਭਰਵਾ ਕੇ ਤੇ ਪੈਸੇ ਜਿੰਨੇ ਵੀ ਉਹ ਮੰਗਦੇ ਦੋ ਚਾਰ ਸੌ ਰੁਪਈਆ ਉਹ ਦੇ ਦਿੰਦੇ ਆ। ਇਹ ਨੌਸਰਬਾਜ਼ਾਂ ਨੇ ਨਵਾਂ ਜਿਹੜਾ ਹੈਗਾ ਧੋਖਾਧੜੀ ਦਾ ਕੰਮ ਲੱਭ ਲਿਆ। ਇਸ ਲਈ ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਆਪ ਜੀ ਨੂੰ ਸੂਚਨਾ ਦੇਣਾ ਚਾਹੁੰਦਾ ਕਿ ਇਹ ਅਜਿਹੇ ਨੌਸਰਬਾਜ਼ਾਂ ਤੋਂ ਬਚਿਆ ਜਾਵੇ। ਵੀ ਜਦੋਂ ਇਹ ਸਰਕਾਰ ਵੱਲੋਂ ਜਿਹੜੇ ਹੈਗੀਆਂ ਸਹੂਲਤਾਂ ਦੇਣੀਆਂ ਸ਼ੁਰੂ ਕੀਤੀਆਂ, ਇੱਕ ਹਜ਼ਾਰ ਰੁਪਈਏ ਵਾਲਾ ਜੋ ਹੈਗਾ ਇਹ ਸ- ਸਕੀਮ ਸ਼ੁਰੂ ਕੀਤੀ, ਤਾਂ ਇਹ ਆਮ ਕਰਕੇ ਪੰਚਾਇਤ ਸੈਕਟਰੀ ਜਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਫਾਰਮ ਭਰ ਹੋਣਗੇ ਜਾਂ ਪੰਜਾਬ ਸਰਕਾਰ ਦੇ ਜਿਹੜੇ ਹੈਗੇ ਨੁਮਾਇੰਦੇ ਉਹ ਆਣ ਕੇ ਫਾਰਮ ਭਰਨਗੇ। ਹਾਲੇ ਤੱਕ ਅਜਿਹਾ ਕੋਈ ਵੀ ਸਰਕਾਰ ਵੱਲੋਂ ਜਿਹੜਾ ਹੈਗਾ ਫਾਰਮ ਭਰਨ ਬਾਰੇ ਕੋਈ ਗੱਲਬਾਤ ਨਹੀਂ ਚੱਲੀ ਜਿਹੜੇ ਔਰਤਾਂ ਨੂੰ ਪੈਸੇ ਮਿਲਣੇ ਆ। ਇਸ ਕਰਕੇ ਤੁਸੀਂ ਅਜਿਹੇ ਧੋਖਾਧੜੀ ਜਾਂ ਜਿਹੜੇ ਠੱਗ ਵਾ, ਫਰੋਡੀ ਆ, ਨੌਸਰਬਾਜ਼ ਆ, ਉਹਨਾਂ ਤੋਂ ਸੁਚੇਤ ਰਹੋ। ਅਜਿਹਾ ਆਪਣੇ ਜਿਹੜੀ ਇਹ ਵੀਡੀਓ ਆ ਮੇਰੀ, ਇਹ ਅੱਗੇ ਦੀ ਅੱਗੇ ਸ਼ੇਅਰ ਕਰੋ ਤਾਂ ਕਿ ਕੋਈ ਵੀ ਇਹੋ ਜਿਹਾ ਨੌਸਰਬਾਜ਼ ਭੋਲੇ ਭਾਲੇ ਲੋਕਾਂ ਨੂੰ ਪਿੰਡਾਂ 'ਚ ਆਣ ਕੇ ਠੱਗ ਨਾ ਸਕੇ। ਤੁਸੀਂ ਮੇਰੀ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣਾ ਤੁਸੀਂ ਕੀਮਤੀ ਸਮਾਂ ਕੱਢਿਆ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਮੈਂ ਅਜਿਹੀਆਂ ਸੂਚਨਾਵਾਂ ਜਿਹੜੀਆਂ ਤੁਹਾਡੀ ਜਾਣਕਾਰੀ ਲਈ ਸੁਚੇਤ ਕਰਨ ਵਾਲੀਆਂ ਲੈ ਕੇ ਆਉਂਦਾ ਰਹਾਂਗਾ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੈ ਹਿੰਦ, ਜੈ ਭਾਰਤ, ਧੰਨਵਾਦ ਜੀ।